ਜਿਹੜਾ ਅੱਜ ਦਾ ਸਾਡਾ ਇਹ ਪ੍ਰਦਰਸ਼ਨ ਹੈ ਅੱਜ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਕਾਲ ਸੀਗੀ ਕਿ 23 ਤੋਂ ਲੈ ਕੇ 30 ਤੱਕ ਜਿਹੜਾ ਹੈਗਾ ਅਸੀਂ ਆਪਣੇ ਸਾਰੇ ਹੀ ਮੈਂਬਰ ਪਾਰਲੀਮੈਂਟ ਨੂੰ ਚਾਰ ਸ਼ੀਟ ਦੇਾਂਗੇ 100 ਟਰਮਾਂ ਦੇ ਲੰਘਣ ਦੇ ਬਾਅਦ ਵੀ ਜਿਹੜਾ ਹੈਗਾ ਅੰਗਨਵਾੜੀ ਜਿਹੜੀ ਵਰਕਰ ਨੇਗੇ ਉਹਨੂੰ ਨਗੂਣੇ ਜਿਹੇ ਮਾਨ ਪੱਤੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਨੇਗੇ ਸੇਸ ਦੀ ਜਿਹੜੀ ਨੀਤੀ ਹੈਗੀ ਉਹ ਹਮੇਸ਼ਾ ਬਦਨੀਤੀ ਵੱਲ ਜਾ ਰਹੀ ਹੈਗੀ ਜਿਵੇਂ ਕਿੜਾ ਗਰੀਬ ਹੈ ਉਹ ਦਿਨੋਂ ਦਿਨ ਹੋਰ ਗਰੀਬ ਹੋ ਰਿਹਾ ਹੈਗਾ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਅਸੀਂ ਪਿਛਲੇ ਸਾਲ ਵੀ 6 ਜਨਵਰੀ ਨੂੰ ਮੰਗ ਪੱਤਰ ਦਿੱਤਾ ਸੀ ਕਿ ਸਾਡੀ ਜਿਹੜੀ ਗੱਲ ਹੈ ਸੰਸਦ ਦੇ ਵਿੱਚ ਚੁੱਕੀ ਜਾਵੇ ਕਿਉਂਕਿ ਜਿਹੜਾ ਫਰਵਰੀ ਮਹੀਨਾ ਹੁੰਦਾ ਉਹ ਬਜਟ ਦਾ ਮਹੀਨਾ ਹੁੰਦਾ ਹੈਗਾ ਤੇ ਇਹਦੇ ਵਿੱਚ ਹੀ ਜਿਹੜਾ ਹੈਗਾ ਆਪਣੇ ਆਪਣੇ ਪਰਦੇਸ ਦੇ ਲਈ ਆਪਾਂ ਗੱਲ ਕਰਦੇ ਜੇ ਬਜਟ ਦੇ ਵਿੱਚ ਸਾਡੇ ਹੱਕ ਦੀ ਜੇ ਨਹੀਂ ਆਏਗੀ ਤਾਂ ਫਿਰ ਮੋਦੀ ਸਰਕਾਰ ਵੀ ਅਗਲੇ ਵਾਰ ਨਹੀਂ ਆਏਗੀ। ਹਾਂਜੀ ਮੈਡਮ ਕੀ ਨਾਮ ਹੈ ਮੈਂ ਅਮਰਿਤਪਾਲ ਕੋਰ ਸਟੇਟ ਕੈਸ਼ੀਅਰ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ? ਜਿਹੜਾ ਅੱਜ ਦਾ ਸਾਡਾ ਇਹ ਪ੍ਰਦਰਸ਼ਨ ਹੈ ਅੱਜ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਕਾਲ ਸੀਗੀ ਕਿ 23 ਤੋਂ ਲੈ ਕੇ 30 ਤੱਕ ਜਿਹੜਾ ਹੈਗਾ ਅਸੀਂ ਆਪਣੇ ਸਾਰੇ ਹੀ ਮੈਂਬਰ ਪਾਰਲੀਮੈਂਟ ਨੂੰ ਚਾਰਜ ਸ਼ੀਟ ਦੇਾਂਗੇ ਕਿਉਂਕਿ ਤੁਸੀਂ ਚਾਰ ਆਦਤਿਕ ਮੰਗ ਪੱਤਰ ਦਿੰਦੇ ਤਾਂ ਸੁਣਿਆ ਹੋਣਾ ਪਰ ਪਹਿਲੀ ਵਾਰੀ ਹੈ ਕਿ ਜਦੋਂ ਅਸੀਂ ਚਾਰਜ ਸ਼ੀਟ ਦੇ ਰਹੇ ਹਾਂ ਕਿਉਂਕਿ ਦੋ ਟਰਮਾਂ ਜਿਹੜੀਆਂ ਨੇਗੇ ਮੋਦੀ ਸਰਕਾਰ ਦੀਆਂ ਲੰਘ ਚੁੱਕੀਆਂ ਨੇ ਪਰ ਦੋ ਟਰਮਾਂ ਦੇ ਲੰਘਣ ਦੇ ਬਾਅਦ ਵੀ ਜਿਹੜਾਗਾ ਅੰਗਣਵਾੜੀ ਜਿਹੜੀ ਵਰਕਰ ਨੇਗੇ ਉਹਨੂੰ ਨਗੂਣੇ ਜਿਹੇ ਮਾਨ ਪੱਤੇ ਵਿੱਚ ਕੰਮ ਕਰਨ ਦੇ ਲਈ ਮਜਬੂਰ ਨੇਗੇ ਜਦੋਂ ਕਿ ਅੱਜ ਮਹਿੰਗਾਈ ਜਿਹੜੀ ਹੈਗੀ ਉਹ ਸ਼ਿਖਰਾਂ 'ਸ਼ੋਰ' ਹੀ ਹੈਗੀ ਦੇਸ਼ ਦੀ ਜਿਹੜੀ ਨੀਤੀ ਹੈਗੀ ਉਹ ਹਮੇਸ਼ਾ ਬਦਨੀਤੀ ਵੱਲ ਜਾ ਰਹੀ ਹੈਗੀ ਜਿਹੜਾ ਗਰੀਬ ਹੈ ਉਹ ਦਿਨੋਂ-ਦਿਨ ਹੋਰ ਗਰੀਬ ਹੋ ਰਿਹਾ ਹੈਗਾ ਤੇ ਜਿਹੜੇ ਆਪਣੀ ਨਹੀਂ ਵਰਕਰ ਹੈਗੇ ਉਹ ਸਿਰਫ 4500 ਰੁਪਏ ਕੇਂਦਰ ਸਰਕਾਰ ਵੱਲੋਂ ਵਰਕਰ ਨੂੰ ਅਤੇ 2250 ਰੁਪਏ ਜਿਹੜਾ ਹੈਲਪਰ ਨੂੰ ਦਿੱਤਾ ਜਾਂਦਾ ਹੈ ਜਦੋਂ ਮੋਦੀ ਸਰਕਾਰ ਪਹਿਲਾਂ ਆਏ ਸੀ ਤਾਂ ਮੈਨੀਫੈਸਟਿਵ ਦੇ ਵਿੱਚ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਆਂਗਣਵਾੜੀ ਕੇਂਦਰਾਂ ਦਾ ਜਿਹੜਾ ਹੈਗਾ ਵਿਸਤਾਰ ਕੀਤਾ ਜਾਏਗਾ ਉਸ ਦੇ ਜਿਹੜੇ ਵਰਕਰ ਹੈਲਪਰ ਨੇਗੇ ਉਹਨਾਂ ਦੇ ਮਾਨ ਪੱਤੇ ਨੂੰ ਦੋਣਾ ਕੀਤਾ ਜਾਏਗਾ ਪਰ ਦੋਣਾ ਤਾਂ ਕਿੱਥੇ ਕਰਨਾ ਸੀਗਾ ਜਿਹੜਾ ਮਿਲਦਾ ਹੈਗਾ ਉਹ ਵੀ ਸਮੇਂ ਸਿਰ ਨਹੀਂ ਦਿੱਤਾ ਜਾ ਰਿਹਾ ਪਿਛਲਾ ਜਿਹੜੇ 2 ਸਾਲ ਨੇ ਲਗਾਤਾਰ ਜਿਹੜਾ ਕੇਂਦਰ ਦਾ ਬਜਟ ਹੈਗਾ ਕਦੀ ਕਦੋਂ ਆ ਗਿਆ ਕਦੋਂ ਆ ਗਿਆ 4-4 ਮਹੀਨੇ 5-5 ਮਹੀਨੇ ਜਿਹੜਾ ਹੈਗਾ ਮਾਨ ਪੱਤੇ ਤੋਂ ਬਿਨਾ ਕੰਮ ਕਰਨ ਦੇ ਲਈ ਵਰਕਰ ਮਜਬੂਰ ਨੇ ਤਾਂ ਜੋ ਉਹਨਾਂ ਸਾਰੀਆਂ ਚੀਜ਼ਾਂ ਦਾ ਜਵਾਬ ਲੈਣ ਦੇ ਲਈ ਕਿਉਂਕਿ ਆਪਣੀ ਜਿਹੜੀ ਹੈ ਕਿ ਲੋਕਤੰਤਰ ਹੈ ਤਾਂ ਲੋਕਤੰਤਰ ਦੇ ਪੱਖ ਨੂੰ ਮੁੱਖ ਰੱਖਦੇ ਹੋਏ ਆਪਾਂ ਆਪਣੇ ਨੁਮਾਇੰਦੇ ਭੇਜਦੇ ਆਂ ਕਿ ਤਾਂ ਕਿ ਉਹ ਸਾਡੇ ਦਰਦ ਨੂੰ ਜਿਹੜਾਗਾ ਉੱਪਰ ਤੱਕਰ 50 ਸਕੰਡ ਤਾਂ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਅਸੀਂ ਪਿਛਲੇ ਸਾਲ ਵੀ 6 ਜਨਵਰੀ ਨੂੰ ਮੰਗ ਪੱਤਰ ਦਿੱਤਾ ਸੀ ਕਿ ਸਾਡੀ ਜਿਹੜੀ ਗੱਲ ਹੈ ਸੰਸਦ ਦੇ ਵਿੱਚ ਚੁੱਕੀ ਜਾਵੇ ਕਿਉਂਕਿ ਜਿਹੜਾ ਫਰਵਰੀ ਮਹੀਨਾ ਹੁੰਦਾ ਉਹ ਬਜਟ ਦਾ ਮਹੀਨਾ ਹੁੰਦਾ ਹੈਗਾ ਤੇ ਇਹਦੇ ਵਿੱਚ ਹੀ ਜਿਹੜਾ ਹੈਗਾ ਆਪਣੇ ਆਪਣੇ ਪਰਦੇਸ ਦੇ ਲਈ ਆਪਾਂ ਗੱਲ ਕਰਦੇ ਆਂਗੇ ਤਾਂ ਇੰਨੇ ਸਾਲ ਬੀਤ ਜਾਂਦੇ ਬਾਅਦ ਵੀ ਜਿਹੜਾ ਹੈਗਾ ਉਹਨਾਂ ਨੇ ਪੂਰਾ ਸਾਲ ਬੀਤ ਗਿਆ ਗੱਲ ਤਾਂ ਦੂਰ ਦੀ ਗੱਲ ਕਿਤੇ ਉਹਨਾਂ ਨੇ ਨਾ ਵੀ ਨਹੀਂ ਲਿਆ ਹੈਗਾ ਸੋ ਸਾਰੇ ਚੀਜ਼ਾਂ ਦਾ ਅੱਜ ਅਸੀਂ ਜਵਾਬ ਮੰਗਣ ਦੇ ਲਈ ਇੱਥੇ ਪਹੁੰਚੇ ਆਂ। ریلی ਕਿੱਥੇ ਦੀ ਕਿੱਥੇ ਦੀ ਘਟਣੀ ਹੈ। ਜਿਹੜੀ ਰੈਲੀ ਹੈ ਕਿ ਅੱਜ ਦਾ ਜਿਹੜਾ ਸਾਡਾ ਮਾਰਚ ਹੈਗਾ ਉਹ ਸਾਡਾ ਮਹਿਲ ਵੱਲ ਨੂੰ ਹੋਏਗਾ ਤੇ ਅਸੀਂ ਅੱਜ ਇੱਥੋਂ ਮਤਲਬ ਪਹਿਲਾਂ ਆਪਣਾ ਬਜਟ ਵੀ ਤੁਹਾਡੇ ਹੱਕ ਦਾ ਕੋਈ ਚੀਜ਼ ਨਹੀਂ ਹੈਗਾ ਤਾਂ ਅਗਲੀ ਦਿਨ ਨਿੱਕੀ ਕੀ ਰਹੇਗੀ ਜੇ ਬਜਟ ਦੇ ਵਿੱਚ ਸਾਡੇ ਹੱਕ ਦੀ ਚੇ ਨਹੀਂ ਆਏਗੀ ਤਾਂ ਫਿਰ ਮੋਦੀ ਸਰਕਾਰ ਵੀ ਅਗਲੇ ਵਾਰ ਨਹੀਂ ਆਏਗੀ ਜੀ ਨਾ ਬੈ ਜੀ ਮੈਂ ਅੰਗਣਵਾੜੀ ਵਲਾਜਮ ਜੀ ਸੁਭਾ ਪ੍ਰਦਰਸ਼ਨ ਹਰਜੀਤ ਕਰ ਪੰਜੋੜਾ ਜਿਹੜੇ ਪ੍ਰਦਰਸ਼ਨ ਕਰਿਓ ਉਹਦੇ ਬਾਰੇ ਦੱਸੋ ਥੋੜਾ ਜੀ ਅੱਜ ਅਸੀਂ ਜਿਹੜਾ ਇਹ ਪ੍ਰਦਰਸ਼ਨ ਰੱਖਿਆ ਅਸੀਂ ਇਹ ਆਪਣੇ ਜਿਹੜੇ ਸਟੇਟ ਦੇ ਜਿਹੜੇ ਸਾਡੇ ਸਟੇਟ ਦੇ ਵਿੱਚ ਐਮਪੀ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜਾ ਐਜੀਟੇਸ਼ਨ ਰੱਖਿਆ ਪਹਿਲਾ ਸਾਡਾ ਐਜੀਟੇਸ਼ਨ ਜਿਹੜਾ ਸੀਗਾ ਜਲੰਧਰ ਫਗਵਾੜਾ ਦੇ ਵਿੱਚ ਸੀਗਾ ਉਹ ਅਸੀਂ 31 30 ਤਰੀਕ ਨੂੰ ਅਸੀਂ ਫਗਵਾੜੇ ਦੇ ਵਿੱਚ ਬਹੁਤ ਵੱਡੀ ਰੈਲੀ ਮਨਾਈ ਉੱਥੇ ਸਾਡੇ ਜਿਹੜੇ ਮੰਤਰੀ ਸੋਮ ਪ੍ਰਕਾਸ਼ ਜੀ ਸੀਗੇ ਉਹ ਸੋਂ ਪਰ ਕਾਂਜ ਵੀ ਸਾਡੀ ਜਿਹੜੀਆਂ ਮੰਗਾਂ ਸੀਗੀਆਂ ਜਿਹੜੀ ਉਹਨਾਂ ਨੇ ਕਿਹਾ ਸੀ ਮੈਨੂੰ ਜਿਤਾਓ ਤੇ ਮੈਂ ਜਾ ਕੇ ਸੰਸਦ ਵਿੱਚ ਗੱਲ ਕਰਾਂਗਾ ਕੋਈ ਵੀ ਅੱਜ ਤੱਕ ਗੱਲ ਨਹੀਂ ਹੋਈ ਅੱਜ ਜਿਹੜੀ ਅਸੀਂ ਪਟਿਆਲੇ ਦੇ ਵਿੱਚ ਆਮ ਲੋਕਾਂ ਨਾਲ ਵੀ 15-15 ਲੱਖ ਰੁਪਈਆ ਵੀ ਮੈਂ ਸਾਰਿਆਂ ਨੂੰ ਨੌਕਰੀ ਵੀ ਦਊਂਗਾ ਅੱਜ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਤੇ ਸਾਡੀ ਆਂਗਣਵਾੜੀ ਵਰਕਰ ਨੂੰ ਵੀ ਉਹਨਾਂ ਨੇ ਵਾਅਦਾ ਕੀਤਾ ਸੀ ਡਬਲ ਮਾਨ ਪੱਤੇ ਦਾ ਵਾਅਦਾ ਕਰੂੰਗਾ ਤੇ ਉਹਨਾਂ ਨੇ ਪੈਨਸ਼ਨ ਤੇ ਗ੍ਰੈਸਟੀ ਦਾ ਪ੍ਰਬੰਧ ਕਰੂਗਾ ਪਰ ਸੁਪਰੀਮ ਕੇਂਦਰ ਦੀ ਸਰਕਾਰ ਨੇ ਕੋਈ ਗ੍ਰੈਸਟੀ ਨਹੀਂ ਦਿੱਤੀ ਨਾ ਹੀ ਪੈਨਸ਼ਨ ਦਿੱਤੀ ਨਾ ਡਬਲ ਮਾਨ ਪਤੇ ਜੇ ਵਾਅਦਾ ਕੀਤਾ ਸਾਨੂੰ ਜਿਹੜੇ ਇਸ ਕੋਟਾਂ ਦੀਆਂ ਜਿਹੜੀਆਂ ਕੋਟਾਂ ਦੇ ਵਿੱਚ ਜਾਣਾ ਪਿਆ ਸੁਪਰੀਮ ਕੋਰਟ ਨੇ ਜਿਹੜਾ ਸਾਡਾ ਫੈਸਲਾ ਕੀਤਾ ਸਾਡੇ ਹੱਕ 'ਚ ਵੀ ਆਂਗਣਵਾੜੀ ਵਰਕਰਾਂ ਨੂੰ ਗ੍ਰੈਸਟੀ ਦਿੱਤੀ ਜਾਵੇ ਜਦੋਂ ਕਿ ਸਾਰੇ ਮਹਿਕਮਿਆਂ ਦੋਂਨੋਂ ਤੋਂ ਕੰਮ ਲਿਆ ਜਾ ਰਿਹਾ ਪਰ ਜਿਹੜੀ ਪੰਜਾਬ ਦੀ ਸਰਕਾਰ ਹੈ ਉਸ ਤੋਂ ਜਿਵੇਂ ਸਾਨੂੰ ਬਹੁਤ ਵੱਡੀਆਂ ਆਸਾਂ ਸੀ ਸਾਡੇ ਲੋਕਾਂ ਨੂੰ ਆਸਾਂ ਸੀ ਉਹ ਵੀ ਆਪਣੀਆਂ ਜਿਹੜੀਆਂ ਉਮੀਦਾਂ ਤੋਂ ਅਸੀਂ ਸਾਨੂੰ ਉਹਨਾਂ ਤੋਂ ਵੀ ਕੋਈ ਉਮੀਦ ਨਹੀਂ ਜਿਹੜੀ ਸਾਡੀ ਗ੍ਰੈਸਟੀਆ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਤੇ ਉਹ ਵੀ ਅੰਦਾਕਨ ਨਹੀਂ ਕਾਈ ਕਰੀ ਜਾ ਰਹੀ ਹੈ ਤੇ ਜੇਕਰ ਮੋਦੀ ਦੀ ਸਰਕਾਰ ਜਿਹੜੀ ਹੈ ਜੇਕਰ ਉਹਨਾਂ ਨੇ ਸਾਡੇ ਅੱਜ ਬਜਟ 'ਚ ਕੁਝ ਨਾ ਕੀਤਾ ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਕਾਲੀਆਂ ਛੰਡੀਆਂ ਲੈ ਕੇ ਆਪਣੇ ਆਪਣੇ ਪਿੰਡਾਂ ਜਿੱਥੇ ਵੀ ਭਾਜਪਾ ਦੇ ਐਮਪੀ ਜਾਣਗੇ ਵੋਟਾਂ ਲੈਣ ਵਾਸਤੇ ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਵਾਂਗੇ ਲੋਕਾਂ ਨੂੰ ਅਸੀਂ ਸਮਝਾਵਾਂਗੇ ਵੀ ਇਹ ਜਿਹੜੀ ਸਰਕਾਰ ਬਹੁਤ ਨਿਕੰਮੀ ਹੈ ਜੇ ਜਿੱਤ ਗਈ ਤੇ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ ਆਮ ਲੋਕਾਂ ਦਾ